ਪਰ ਸਵੇਰੇ ਅੱਜ 3 ਵਜੇ
ਜੀ।
ਗੈਰ ਸਿੱਖਾਂ ਨੇ ਕੰਧਾਂ ਟੱਪ ਕੇ ਧਾੜਵੀਆਂ ਵਾਂਗੂ ਸੁੱਤੇ ਪਏ ਜਿਹੜੇ ਬੱਚੇ ਅਕੈਡਮੀ ਪੜ੍ਹਦੇ ਸੀ, ਮਾਸੂਮ ਬੱਚੇ 9-10 ਸਾਲ ਦੇ, ਤਲਵਾਰਾਂ ਲੈ ਕੇ ਬੱਚੇ ਵੱਢੇ ਜੀ ਉਹ।
ਜੀ।
82 ਸਾਲ ਦਾ, 87 ਸਾਲ ਦੇ ਬਜ਼ੁਰਗ ਵੱਢੇ, ਸੁੱਤੇ ਪਏ ਇਕੱਠੇ ਹੋਏ। ਜਿੰਨੇ ਵੀ ਗੈਰ ਸਿੱਖ ਸੀਗੇ ਉਹ ਮੰਦਿਰ 'ਚ ਇਕੱਠੇ ਹੋਏ। ਕੁਛ ਉਹਨਾਂ ਨੇ ਡੇਰਾ ਪ੍ਰੇਮੀ ਸਿੱਖ ਹੁੰਦੇ ਆ, ਤੁਹਾਨੂੰ ਪਤਾ ਹਰ ਧਰਮ 'ਚ ਹੁੰਦੇ ਆ। ਕੁਛ ਪੰਥ ਸ੍ਰੀ ਅਕਾਲ ਤਖਤ ਸਾਹਿਬ 'ਚ 5 6 ਕੇ 11 ਜੀ ਮੜ੍ਹੀ ਵਾਲੇ ਉਹ ਪਖੰਡੀ ਸੀਗੇ।
ਜੀ।
ਇਹਨਾਂ ਨੇ ਮੰਦਿਰ 'ਚ ਇਕੱਠੇ, ਹਰੀ ਦੇ ਮੰਦਿਰ ਇਕੱਠੇ ਹੋਏ, ਫਿਰ ਜਲੂਸ ਲੈ ਕੇ ਤੇ ਨਾਅਰੇਬਾਜ਼ੀ ਕਰਦੇ, ਜੈ ਸ਼੍ਰੀ ਰਾਮ ਦੇ ਨਾਅਰੇ ਮਾਰਦੇ ਇਹ ਪਹੁੰਚ ਗਏ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ।
ਜੀ।
ਜਿਹੜੇ ਪਖੰਡੀਆਂ ਨੇ, ਦੰਭੀਆਂ ਨੇ ਮੜ੍ਹੀ ਦੇ ਗੁਰੂ ਦਾ ਪ੍ਰਕਾਸ਼ ਕੀਤਾ ਸੀ, ਉੱਥੋਂ ਸਰੂਪ ਚੱਕ ਕੇ ਲਿਆਣਾ ਹੈ। ਤੇ ਬੀਬੀ ਹਰਮੀਤ ਕੌਰ ਨੇ ਉਸੇ ਗੁਰਦੁਆਰਾ ਗੋਲੂਵਾਲ ਤੇ ਇਕੱਠੇ ਹੋ ਕੇ ਸਿੰਘ ਲੈ ਕੇ ਉੱਥੋਂ ਸਰੂਪ ਲਿਆ ਕੇ ਦਮਦਮਾ ਸਾਹਿਬ ਸ਼ੋਭਾਇਮਾਨ ਕੀਤਾ ਸੀ।
ਜੀ। ਜੀ।
ਭਾਵੇਂ ਉਸਨੇ ਜੇਲ੍ਹ ਵੀ ਕੱਟੀ, ਬਾਕੀ ਸਿੰਘਾਂ ਨੇ ਜੇਲ੍ਹ ਕੱਟੀ। ਜੇ ਜੈਪੁਰ ਵਿੱਚ ਕਿਰਪਾਨਾਂ ਉਤਾਰੀਆਂ ਸਿਵਲ ਜੱਜ ਦੇ ਤਾਂ ਉੱਥੇ ਪਹੁੰਚੀ। ਹਰ ਗੱਲ 'ਚ ਬੀਬੀ ਹਰਮੀਤ ਕੌਰ ਆਪਣੇ ਜਥੇ ਨਾਲੇ ਮੂਹਰਲੀ ਕਤਾਰ ਖੜੀ ਹੁੰਦੀ ਸੀ। ਇਹਨਾਂ ਲੋਕਾਂ ਨੇ, ਇਹ ਇੱਕ MLA ਹੈਗਾ ਇਹ ਸਾਡੇ ਇੱਥੋਂ ਦਾ, ਉਹਨੇ ਫਿਰ ਕਿਹਾ ਜੀ ਬੀਜੇਪੀ ਦਾ ਸੰਘੀ MLA ਹੈ ਵੀ ਸਰਦਾਰ, ਉਹਨੇ ਕਿਹਾ ਜੀ ਮੈਂ ਜਾਊਂਗਾ ਤੇ ਮੈਂ ਜਾ ਕੇ ਕਬਜ਼ਾ ਕਰੂੰ 4 ਤਰੀਕ ਨੂੰ।
ਹਾਂਜੀ। ਜੀ।
ਹੁਣ ਸੰਘ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਦਾ MLA, BJP ਦਾ ਪ੍ਰਸ਼ਾਸਨ ਹੈ। ਤਿੰਨ ਵਾਰੀ ਗੱਲ ਹੋਈ ਹੈ, ਬਾਬੇ ਮੇਜਰ ਸਿੰਘ ਨੇ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਬਾਬੇ ਮੇਜਰ ਨੇ ਕਿਹਾ ਮੇਰੇ ਕੋਈ ਬੰਦੇ ਨਹੀਂ ਹੈ, ਫਰਜ਼ੀ ਬੰਦੇ ਹੈ, ਮੈਂ ਵੀਡੀਓ ਪਾ ਕੇ ਖੰਡਨ ਕਰੂੰਗਾ ਇਹਦਾ, ਇਹ ਸਾਡੇ ਬੰਦੇ ਨਹੀਂ ਹੈਗੇ। ਇਹ ਬੰਦੇ ਬੀਜੇਪੀ ਦੇ ਬਹਿਰੂਪੀ ਹੈਗੇ ਆ, ਜਿਹੜੇ ਸਿੱਖਾਂ ਦੇ ਭੇਸ, ਨਿਹੰਗਾਂ ਦੇ ਭੇਸ ਵਾੜ ਰੱਖਿਆ ਇਹਨਾਂ ਨੇ।
ਜੀ।
ਕਰਨਾਲ ਤੋਂ ਚੱਲ ਕੇ ਆਏ ਆ। ਇਹਨਾਂ ਜਿਹੜੇ ਗੈਰ ਸਿੱਖਾਂ ਨਾਲ ਜਿਹੜੇ ਜਾਟ ਹੈਗੇ ਜਾਂ ਹੋਰ ਜਿਹੜੇ ਗੈਰ ਸਿੱਖ ਹੈਗੇ ਆ, ਜਿਹੜੇ ਗੁਰੂ ਘਰ ਦੇ ਦੋਖੀ ਹੈ।
ਜੀ।
ਵਾਰਿਸ ਪੰਜਾਬ ਵਾਲਿਆਂ ਨੇ, ਸਰਬਜੀਤ ਸਿੰਘ MP ਨੇ, ਹੋਰ ਜਥੇਬੰਦੀਆਂ ਨੇ ਬੜਾ ਸਖਤ ਸਟੈਂਡ ਲਿਆ ਇਹਦੇ ਬਾਰੇ।
ਜੀ।
ਧਿਆਨ ਸਿੰਘ ਮੰਡ ਦਾ ਵੀ, ਆਪਣਾ ਅਮਰੀਕ ਸਿੰਘ ਨਾਲੇ ਸਭ ਦੇ ਫੋਨ ਆਏ ਆ।
ਅੱਛਾ ਜੀ। ਜੀ।
ਅਸੀਂ ਕਦੇ ਵੀ ਗੁਰਦੁਆਰੇ ਬੀਜੇਪੀ ਦੇ ਕਬਜ਼ੇ 'ਚ ਨਹੀਂ ਰਹਿਣ ਦਾਂਗੇ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਤੁਹਾਡੇ ਨਾਲ ਆਏ ਦਿਨ ਧਾਰਮਿਕ ਅਤੇ ਰਾਜਨੀਤਿਕ ਮੁੱਦਿਆਂ ਤੇ ਰੂਬਰੂ ਹੁੰਦੇ ਹਾਂ। ਸੋ ਰਾਜਸਥਾਨ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਗੋਲੂਵਾਲਾ ਤੇ ਜੋ ਅੱਜ ਸਵੇਰੇ 3 ਵਜੇ ਨਕਲੀ ਨਿਹੰਗ ਸਿੰਘ ਅਤੇ RSS ਅਤੇ ਪੁਲਿਸ ਦੀ ਮੌਜੂਦਗੀ 'ਚ ਹਮਲਾਵਰ ਗੁਰਦੁਆਰਾ ਸਾਹਿਬ 'ਚ ਵੜ ਕੇ ਕਈ ਸੇਵਾਦਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਸੋ ਇੱਕ ਨੌਜਵਾਨ ਨੂੰ ਕਹਿੰਦੇ ਵੀ ਖੂਨ ਦੀਆਂ ਉਲਟੀਆਂ ਵੀ ਲੱਗੀਆਂ। ਸੋ ਦਰਸ਼ਕੋ, ਜਾਣਨ ਦੀ ਕੋਸ਼ਿਸ਼ ਕਰਾਂਗੇ ਗਹਿਰਾਈ ਦੇ ਨਾਲ ਕਿ ਅਸਲ ਵਜ੍ਹਾ ਕੀ ਹੈ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਮੇਰੇ ਨਾਲ ਜੁੜੇ ਨੇ ਰਾਜਸਥਾਨ ਦੇ ਗੁਰਦੁਆਰਿਆਂ ਦੇ ਮੁੱਖ ਸੇਵਾਦਾਰ tejinder pal singh timma ਸਾਹਿਬ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ।
ਸੋ ਟਿੰਮਾ ਸਾਹਿਬ ਜੀ, ਸਵਾਲ ਹੈਗਾ ਕਿ ਜੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਗੋਲੂਵਾਲਾ ਅੱਜ ਸਵੇਰੇ 3 ਵਜੇ ਸੁੱਤੇ ਪਏ ਸੇਵਾਦਾਰਾਂ ਉੱਪਰ ਹਮਲਾ ਕਿਉਂ ਕੀਤਾ ਗਿਆ? ਇਹ ਲੋਕ ਅਸਲ 'ਚ ਹੈ ਕੌਣ ਸੀਗੇ, ਕੀ ਕਾਰਨ ਹੈਗਾ?
ਭਾਈ ਸਾਹਿਬ, ਇਹ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਹੈ ਜਿਹੜਾ ਹਨੂਮਾਨਗੜ੍ਹ ਏਰੀਏ 'ਚ ਸਿੱਖ ਸੰਘਰਸ਼ਾਂ ਦਾ ਕੇਂਦਰ ਬਿੰਦੂ ਹੈ।
ਜੀ ਭਾਈ ਸਾਹਿਬ।
ਜਿੱਥੇ ਭਾਵੇਂ ਸਮਾਜ ਸੋਸ਼ਲ ਵਰਕ ਹੋਣ, ਭਾਵੇਂ ਪੰਥਕ ਸੰਘਰਸ਼ ਹੋਣ, ਇੱਥੋਂ ਬੀਬੀ ਹਰਮੀਤ ਕੌਰ ਨੇ ਹਮੇਸ਼ਾ ਹੀ ਮੂਹਰਲੀ ਕਤਾਰ 'ਚ ਖਲੋ ਕੇ ਸੇਵਾ ਸੰਭਾਲੀ ਹੈ।
ਹਾਂਜੀ ਜੀ।
ਜੇ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਇਆ ਕਿ ਪਿੰਡ 11 ਜੀ ਦੀ ਮੜ੍ਹੀ ਤੋਂ ਜਿਹੜੇ ਪਖੰਡੀਆਂ ਨੇ, ਦੰਭੀਆਂ ਨੇ ਮੜ੍ਹੀ ਦੇ ਗੁਰੂ ਦਾ ਪ੍ਰਕਾਸ਼ ਕੀਤਾ ਸੀ, ਉੱਥੋਂ ਸਰੂਪ ਚੱਕ ਕੇ ਲਿਆਣਾ ਹੈ, ਤੇ ਬੀਬੀ ਹਰਮੀਤ ਕੌਰ ਨੇ ਉਸੇ ਗੁਰਦੁਆਰਾ ਗੋਲੂਵਾਲ ਤੇ ਇਕੱਠੇ ਹੋ ਕੇ ਸਿੰਘ ਲੈ ਕੇ ਉੱਥੋਂ ਸਰੂਪ ਲਿਆ ਕੇ ਦਮਦਮਾ ਸਾਹਿਬ ਸ਼ੋਭਾਇਮਾਨ ਕੀਤਾ ਸੀ।
ਜੀ ਜੀ
ਭਾਵੇਂ ਉਸਨੇ ਜੇਲ੍ਹ ਵੀ ਕੱਟੀ, ਬਾਕੀ ਸਿੰਘਾਂ ਨੇ ਜੇਲ੍ਹ ਕੱਟੀ। ਜੇ ਜੈਪੁਰ ਵਿੱਚ ਕਿਰਪਾਨਾਂ ਉਤਾਰੀਆਂ ਸਿਵਲ ਜੱਜ ਦੇ ਤਾਂ ਉੱਥੇ ਪਹੁੰਚੀ। ਹਰ ਗੱਲ 'ਚ ਬੀਬੀ ਹਰਮੀਤ ਕੌਰ ਆਪਣੇ ਜਥੇ ਨਾਲੇ ਮੂਹਰਲੀ ਕਤਾਰ ਖੜੀ ਹੁੰਦੀ ਸੀਗੀ।
ਜੀ ਭਾਈ ਸਾਹਿਬ।
ਇਹ ਗੁਰਦੁਆਰਾ ਜਿਹੜਾ ਸਥਾਨ ਹੈ ਤੇ ਇਹ ਬੀਬੀ ਹਰਮੀਤ ਕੌਰ ਹਮੇਸ਼ਾ ਹੀ ਸਰਕਾਰ ਦੀ ਅੱਖਾਂ 'ਚ ਰੜਕਦੀ ਰਹੀ ਹੈ, ਕਿਉਂਕਿ ਗੋਲੂ ਵਾਲੇ 'ਚ ਸਿੱਖਾਂ ਦੇ ਘਰ ਬਹੁਤ ਘੱਟ ਹੈ ਤੇ ਗੈਰ ਸਿੱਖ ਬਹੁਤ ਜ਼ਿਆਦਾ ਹਨ।
ਜੀ। ਹੂੰ।
ਤੇ ਸੰਘ ਤੇ ਬੀਜੇਪੀ ਦੀ ਬੜੀ ਇਹਨਾਂ ਸੀ ਦਿੱਕਤ ਸੀਗੀ ਵੀ ਇਹ ਬੀਬੀ ਜਿਹੜੇ ਗੋਲੂ ਵਾਲੇ 'ਚ ਹੈ ਤਾਂ 20-30 ਘਰ ਹੀ ਹੈ, ਪਰ 20-30 ਘਰ ਹੀ ਬੜੀ ਮਜ਼ਬੂਤੀ ਨਾਲ ਇਹ ਕੌਮ ਦੀ ਗੱਲ ਕਰਦੇ, ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਹੈ।
ਹਾਂਜੀ ਜੀ।
ਇਸ ਕਰਕੇ ਇਹਨਾਂ ਦੀ ਅੱਖ ਦੀ ਕਿਰਕਰੀ ਬਣੀ ਹੋਈ ਸੀਗੀ।
ਜੀ।
ਹੁਣ ਕੁਝ ਦਿਨ ਪਹਿਲਾਂ ਇਹਨਾਂ ਨੇ ਉੱਥੋਂ ਦੀ ਪਹਿਲਾਂ ਬੀਬੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਮੰਦਿਰ ਵਿੱਚ ਸਾਰੇ ਇਕੱਠੇ ਹੋਏ, ਜਿੰਨੇ ਵੀ ਗੈਰ ਸਿੱਖ ਸੀਗੇ ਉਹ ਮੰਦਿਰ 'ਚ ਇਕੱਠੇ ਹੋਏ। ਕੁਛ ਉਹਨਾਂ ਨੇ ਡੇਰਾ ਪ੍ਰੇਮੀ ਸਿੱਖ ਹੁੰਦੇ ਆ, ਤੁਹਾਨੂੰ ਪਤਾ ਹਰ ਧਰਮ 'ਚ ਹੁੰਦੇ ਆ। ਕੁਛ ਪੰਥ ਸ੍ਰੀ ਅਕਾਲ ਤਖਤ ਸਾਹਿਬ 'ਚ 5, 6 ਕੇ 11 ਜੀ ਮੜ੍ਹੀ ਵਾਲੇ ਉਹ ਪਖੰਡੀ ਸੀਗੇ।
ਜੀ।
ਇਹਨਾਂ ਨੇ ਮੰਦਿਰ 'ਚ ਇਕੱਠੇ, ਹਰੀ ਦੇ ਮੰਦਿਰ ਇਕੱਠੇ ਹੋਏ, ਫਿਰ ਜਲੂਸ ਲੈ ਕੇ ਤੇ ਨਾਅਰੇਬਾਜ਼ੀ ਕਰਦੇ, ਜੈ ਸ਼੍ਰੀ ਰਾਮ ਦੇ ਨਾਅਰੇ ਮਾਰਦੇ ਇਹ ਪਹੁੰਚ ਗਏ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ।
ਜੀ ਜੀ ਭਾਈ ਸਾਹਿਬ।
ਉਹ ਖਾਲੀ ਕਰਾਉਣ ਵਾਸਤੇ। ਦਿਨ ਦਾ ਟਾਈਮ ਸੀ, ਅੰਦਰੋਂ ਬੀਬੀ ਉਹਨਾਂ ਨੇ ਜੋ ਕਿਰਪਾਨਾਂ ਕੱਢੀਆਂ, ਗੇਟ ਖੋਲ੍ਹ ਤੇ ਵੀ ਆਓ ਕਿਹੜਾ ਕਬਜ਼ਾ ਕਰਦਾ, ਇਹ ਸਾਰੇ ਭੱਜ ਗਏ।
ਹੂੰ ਜੀ।
ਇਹ ਬੜੀ ਵੱਡੀ ਬੇਇੱਜ਼ਤੀ ਸੀਗੀ, ਲੋਕਾਂ ਨੇ ਬੜਾ ਬੁਰਾ ਮਨਾਇਆ ਵੀ ਮੰਦਿਰ ਚੋਂ ਕਦੀ ਗੁਰਦੁਆਰੇ ਜਾ ਕੇ ਅਟੈਕ ਨਹੀਂ ਹੁੰਦਾ।
ਹੂੰ
ਉਹਨਾਂ ਨੇ ਬੀਜੇਪੀ ਤੇ ਸੰਘ ਦੀ ਨਿੰਦਾ ਕੀਤੀ ਵੀ ਤੁਸੀਂ ਬੜੀ ਘਟੀਆ ਗੱਲ ਕੀਤੀ ਹੈ, ਜੇ ਗੱਲਬਾਤ ਤਾਂ ਬਹਿ ਕੇ ਗੱਲ ਕਰੋ।
ਹੂੰ ਜੀ।
ਫਿਰ ਅਸੀਂ ਇਹ ਗੱਲ ਕੀ ਅਕਾਲ ਤਖਤ ਸਾਹਿਬ ਤੇ, ਅਕਾਲ ਤਖਤ ਸਾਹਿਬ ਨੇ ਐਸਜੀਪੀਸੀ ਨੇ ਸਪਸ਼ਟ ਨਿਰਦੇਸ਼ ਜਾਰੀ ਕੀਤਾ ਵੀ ਜੇ ਕੋਈ ਗੱਲ ਹੈਗੀ ਹੈ ਤੇ ਅਕਾਲ ਤਖਤ ਸਾਹਿਬ ਇਹ ਗੱਲ ਕਰੋ, ਉੱਥੇ ਕੋਈ ਹਮਲਾ ਕੁਛ ਨਹੀਂ ਕਰ ਸਕਦਾ।
ਹੂੰ
ਤੇ ਉਹਨਾਂ ਨੇ ਕਿਹਾ ਵੀ ਉਦੋਂ ਤੱਕ ਜਦ ਤੱਕ ਫੈਸਲਾ ਨਹੀਂ ਹੁੰਦਾ ਬੀਬੀ ਹਰਮੀਤ ਕੌਰ ਸੇਵਾ ਜਾਰੀ ਰੱਖੇਗੀ।
ਜੀ ਜੀ।
ਇਹਨਾਂ ਲੋਕਾਂ ਨੇ ਇਹ ਇੱਕ ਐਮਐਲਏ ਹੈਗਾ ਇਹ ਸਾਡੇ ਇੱਥੋਂ ਦਾ, ਉਹਨੇ ਫਿਰ ਕਿਹਾ ਜੀ ਬੀਜੇਪੀ ਦਾ ਸੰਘੀ ਐਮਐਲਏ ਆ, ਹੈ ਵੀ ਸਰਦਾਰ, ਉਹਨੇ ਕਿਹਾ ਜੀ ਮੈਂ ਜਾਊਂਗਾ ਤੇ ਮੈਂ ਜਾ ਕੇ ਕਬਜ਼ਾ ਕਰੂੰ 4 ਤਰੀਕ ਨੂੰ।
ਹਾਂਜੀ ਜੀ। ਹੂੰ
ਹੁਣ ਸੰਘ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਦਾ ਐਮਐਲਏ, ਬੀਜੇਪੀ ਦਾ ਪ੍ਰਸ਼ਾਸਨ ਹੈ। ਅਸੀਂ ਸਾਰਿਆਂ ਨੇ chief justice, president, prime minister, chief justice high court, Shiromani committee, Akal Takht ਸਭ ਨੂੰ ਮੇਲ ਪਾਤੀ ਵੀ ਗੁਰਦੁਆਰੇ ਤੇ ਹਮਲਾ ਹੋ ਸਕਦਾ ਹੈ।
ਜੀ। ਹਾਂਜੀ।
ਪੁਲਿਸ ਨੇ ਧਾਰਾ 144 ਲਾਤੀ ਸੀਗੀ ਪਹਿਲਾਂ, ਜਦੋਂ ਪਹਿਲਾਂ ਹਮਲਾ ਕੀਤਾ ਇਹਨਾਂ ਨੇ।
ਹੂੰ।
ਪਰ ਸਵੇਰੇ ਅੱਜ 3 ਵਜੇ
ਜੀ
ਗੈਰ ਸਿੱਖਾਂ ਨੇ ਕੰਧਾਂ ਟੱਪ ਕੇ ਧਾੜਵੀਆਂ ਵਾਂਗੂ ਸੁੱਤੇ ਪਏ ਜਿਹੜੇ ਬੱਚੇ ਅਕੈਡਮੀ ਪੜ੍ਹਦੇ ਸੀ, ਮਾਸੂਮ ਬੱਚੇ 9-10 ਸਾਲ ਦੇ, ਤਲਵਾਰਾਂ ਲੈ ਕੇ ਬੱਚੇ ਵੱਢੇ ਜੀ ਉਹ।
ਜੀ।
82 ਸਾਲ ਦਾ, 87 ਸਾਲ ਦੇ ਬਜ਼ੁਰਗ ਵੱਢੇ, ਸੁੱਤੇ ਪਏ ਸਿੰਘਾਂ ਤੇ ਹਮਲਾ ਕੀਤਾ।
ਟੀਮਾ ਸਾਹਿਬ, ਤੁਸੀਂ ਇੱਕ ਨਾਲ ਇਹ ਵੀ ਦੱਸ ਰਹੇ ਹੋ ਵੀ ਨਿਹੰਗ ਸਿੰਘ, ਨਕਲੀ ਨਿਹੰਗ ਸਿੰਘ ਵੀ ਹੈਗੇ ਸੀ ਬਾਣੇ 'ਚ, ਉਹ ਕੌਣ ਸੀ?
ਉਸ ਤੋਂ ਬਾਅਦ ਕੋਈ ਆਇਆ ਕਰਨਾਲ ਤੋਂ ਨਿਹੰਗ ਸਿੰਘ ਕਿਉਂਕਿ ਹਰਿਆਣੇ 'ਚ ਬੀਜੇਪੀ ਦਾ ਬੜਾ ਬੋਲਬਾਲਾ ਹੈ ਤੇ ਬੜੇ ਨਿਹੰਗ ਜਿਹੜੇ ਬੀਜੇਪੀ ਦੇ ਕਬਜ਼ੇ 'ਚ ਹੈਗੇ ਆ, ਜਿਹੜੇ ਫਰਜ਼ੀ ਨਿਹੰਗ ਹੈਗੇ ਆ।
ਜੀ। ਜੀ ਜੀ।
ਉਹਨਾਂ ਨੇ ਆ ਕੇ ਵੀ ਲੁੱਟਮਾਰ ਕੀਤੀ, ਉੱਥੇ ਬੱਚਿਆਂ ਨਾਲ ਮਾੜਾ ਕੀਤਾ, ਬੀਬੀ ਨਾਲ ਬਦਸਲੂਕੀ ਕੀਤੀ ਉਹਨਾਂ ਨੇ ਤੇ ਬੜੇ ਬੰਦੇ ਜ਼ਖਮੀ ਕੀਤੇ।
ਹਾਂਜੀ। ਜੀ।
ਤੇ ਇਹ ਸਭ ਕੁਝ ਪੁਲਿਸ ਦੀ ਮੌਜੂਦਗੀ ਹੈ, ਪੁਲਿਸ ਨੇ ਕੁਝ ਨਹੀਂ ਕੀਤਾ। ਪੁਲਿਸ ਦੀ ਪ੍ਰੈਜ਼ੈਂਸ ਸਭ ਕੁਝ ਹੋਇਆ ਹੈ।
ਜੀ।
ਪੁਲਿਸ ਉਸ ਟਾਈਮ ਬਾਹਰ ਖੜੀ ਸੀਗੀ।
ਜੀ।
ਪਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਪੁਲਿਸ ਨੇ ਨਾ ਤਾਂ ਦੋਸ਼ੀਆਂ ਨੂੰ ਫੜਿਆ, ਨਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਜੀ।
ਹੁਣ ਸਿੱਖਾਂ ਦੀ ਇੱਕ ਮੰਗ ਹੈਗੀ ਆ, ਅਸੀਂ ਬਕਾਇਦਾ ਅਕਾਲ ਤਖਤ ਸਾਹਿਬ ਤੇ ਵੀ, ਐਸਜੀਪੀਸੀ ਨੂੰ ਵੀ, ਸਭ ਨੇ ਬਿਆਨ ਜਾਰੀ ਕੀਤੇ ਆ ਵੀ ਇਹ ਜਿਹੜਾ ਹਮਲਾ ਹੈ ਇਹ ਕੋਈ ਸਿੱਖਾਂ ਦੇ ਨਿਹੰਗਾਂ ਦੀ ਕਰਤੂਤ ਹੈ, ਬੇਰੂਪੀ ਲੋਕ ਹੈਗੇ ਆ।
ਜੀ।
ਉਹਨਾਂ ਨੇ ਗੱਲ ਕਹੀ ਵੀ ਅਸੀਂ ਦਸ਼ਮੇਸ਼ ਤਰਨਾ ਦਲ ਦੇ ਬਾਬੇ ਮੇਜਰ ਦੇ ਸੰਗੀ ਹੈਗੇ ਆ।
ਜੀ।
ਮੇਰੀ ਤਿੰਨ ਵਾਰੀ ਗੱਲ ਹੋਈ ਹੈ ਬਾਬੇ ਮੇਜਰ ਸਿੰਘ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਬਾਬੇ ਮੇਜਰ ਨੇ ਕਿਹਾ ਮੇਰੇ ਕੋਈ ਬੰਦੇ ਨਹੀਂ ਹੈ, ਫਰਜ਼ੀ ਬੰਦੇ ਆ, ਮੈਂ ਵੀਡੀਓ ਪਾ ਕੇ ਖੰਡਨ ਕਰੂੰਗਾ ਇਹਦਾ, ਇਹ ਸਾਡੇ ਬੰਦੇ ਨਹੀਂ ਹੈਗੇ। ਇਹ ਬੰਦੇ ਬੀਜੇਪੀ ਦੇ ਬਹਿਰੂਪੀ ਹੈਗੇ ਆ ਜਿਹੜੇ ਸਿੱਖਾਂ ਦੇ ਭੇਸ, ਨਿਹੰਗਾਂ ਦੇ ਭੇਸ ਵਾੜ ਰੱਖਿਆ ਇਹਨਾਂ ਨੇ।
ਜੀ।
ਕਰਨਾਲ ਤੋਂ ਚੱਲ ਕੇ ਆਏ ਆ ਇਹਨਾਂ ਜਿਹੜੇ ਗੈਰ ਸਿੱਖਾਂ ਨਾਲ, ਜਿਹੜੇ ਜਾਟ ਹੈਗੇ ਜਾਂ ਹੋਰ ਜਿਹੜੇ ਗੈਰ ਸਿੱਖ ਹੈਗੇ ਆ, ਜਿਹੜੇ ਗੁਰੂ ਘਰ ਦੇ ਦੋਖੀ ਹੈ, ਇਹਨਾਂ ਲੋਕਾਂ ਨੇ ਹਮਲਾ ਕੀਤਾ ਇਹ ਗੁਰੂ ਘਰ 'ਚ।
ਜੀ।
ਤੇ ਬਿਲਕੁਲ
ਟੀਮਾ ਸਾਹਿਬ, ਜਿਹੜੇ ਤੁਸੀਂ ਮੇਜਰ ਸਿੰਘ ਨਿਹੰਗ ਸਿੰਘ ਦੱਸਦੇ ਹੋ, ਇਹ ਕਿਹੜੇ ਦਲ ਦੇ ਮੁਖੀ ਹੈਗੇ ਨੇ?
ਇਹ ਦਸ਼ਮੇਸ਼ ਤਰਨਾ ਦਲ ਦੇ ਆ, ਉਹਨਾਂ ਨੇ ਖੰਡਨ ਕਰਤਾ ਵੀ ਸਾਡੇ ਸਿੱਖ ਨਹੀਂ ਹੈਗੇ, ਨਾ ਸਾਡੇ ਸੰਗੀ ਹੈਗੇ ਆ।
ਜੀ ਜੀ।
ਇਹ ਹਰਿਆਣੇ ਚੋਂ ਆਏ ਆ ਜੀ, ਕਰਨਾਲ ਤੋਂ ਚੱਲ ਕੇ ਪਹੁੰਚੇ ਗੰਗਾਨਗਰ ਹਰਿਆਣਾ ਇੱਥੇ ਗੋਲੂ ਵਾਲੇ,
ਜੀ ਜੀ।
ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਕਿਰਾਏ ਦੇ ਬੰਦੇ ਆ, ਕਿਰਾਏ ਦੇ ਗੁੰਡੇ ਆ, ਬੀਜੇਪੀ ਦੇ ਬੰਦੇ ਹੈਗੇ ਆ।
ਹਾਂਜੀ।
ਨਹੀਂ ਤਾਂ ਕਦੀ ਹੋ ਸਕਦਾ ਵੀ ਧਾਰਾ 144 ਲੱਗੀ ਹੋਵੇ, ਪੁਲਿਸ ਮੌਜੂਦ ਹੋਵੇ, ਉਹਦੇ ਬਾਵਜੂਦ ਗੁਰੂ ਦੇ ਹਮਲਾ ਜੇ ਗੁਰਦੁਆਰਾ ਸਾਹਿਬ ਤੇ।
ਜੀ।
ਇਸ ਕਰਕੇ ਅਸੀਂ ਸਮੁੱਚੀ ਪੰਥਕ ਜਥੇਬੰਦੀ ਲਾਮਬੰਦ ਬੇਨਤੀ ਕਰ ਰਹੇ ਹਾਂ ਵੀ ਇਹ ਹਮਲਾ ਇੱਕ ਗੁਰੂ ਘਰ ਤੇ ਨਹੀਂ, ਇੱਕ ਬੜੀ ਵੱਡੀ ਵਿਚਾਰਧਾਰਾ ਤੇ ਹਮਲਾ ਹੈਗਾ।
ਜੀ।
ਹੁਣ ਪੰਥ ਨੇ ਫੈਸਲਾ ਕਰਨਾ ਵੀ ਅਗਲੀ ਰੂਪਰੇਖਾ ਕੀ ਬਣਾਉਣੀ ਹੈ। ਅਸੀਂ ਇਸ ਗੱਲ ਤੇ ਕਮਿਟਡ ਹਾਂ ਵੀ ਜੋ ਮਰਜ਼ੀ ਹੋ ਜਾਏ, ਅਸੀਂ ਗੁਰਦੁਆਰਾ ਦੁਬਾਰਾ ਫਿਰ ਆਜ਼ਾਦ ਕਰਾਵਾਂਗੇ। ਗੁਰਦੁਆਰੇ ਕਦੇ ਵੀ ਅਸੀਂ ਬੀਜੇਪੀ ਦੇ ਕਬਜ਼ੇ ਨਹੀਂ ਜਾਣ ਦਾਂਗੇ।
ਜੀ।
ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਹੈ, ਜੋ ਵਿਚਾਰਧਾਰਾ ਗੁਰੂ ਗ੍ਰੰਥ ਸਾਹਿਬ ਦੇ, ਉਸੇ ਵਿਚਾਰਧਾਰਾ ਪਹਿਰਾ ਦੇ ਕੇ ਅਸੀਂ ਦੁਬਾਰਾ ਫਿਰ ਉਹ ਗੁਰਦੁਆਰੇ ਤੇ ਕਬਜ਼ਾ ਕਰਾਂਗੇ, ਭਾਵੇਂ ਸਾਨੂੰ ਆਪਣੇ ਪ੍ਰਾਣਾਂ ਦੀ ਆਹੂਤੀ ਦੇਣੀ ਪਵੇ, ਜਾਨਾਂ ਵਾਰਨੀਆਂ ਪੈਣ।
ਉੱਥੇ ਤਾਂ ਕਈਆਂ ਦੀ ਜਾਨ ਵੀ ਦਾਅ ਤੇ ਲੱਗ ਸਕਦੀ ਹੈ ਟੀਮਾ ਸਾਹਿਬ।
ਬਿਲਕੁਲ ਜੀ, ਦੇਖੋ ਗੁਰੂ ਘਰ ਦੇ ਸਤਿਕਾਰ ਦੀ ਗੱਲ ਹੈ, ਗੁਰੂ ਦੇ ਸਨਮਾਨ ਦੀ ਗੱਲ ਹੈ।
ਜੀ ਜੀ।
ਉੱਥੇ ਜਿਸ ਤਰ੍ਹਾਂ ਗੁਰੂ ਘਰ ਬੇਅਦਬੀ ਹੋਈਆਂ, ਜਿਸ ਤਰ੍ਹਾਂ ਗੇਟ ਦਰਵਾਜ਼ੇ ਭੰਨੇ ਗਏ, ਦਰਬਾਰ ਸਾਹਿਬ ਦਰਵਾਜ਼ੇ ਭੰਨੇ ਗਏ, ਲਾਇਬ੍ਰੇਰੀ ਦੇ ਕਮਰਿਆਂ ਦਰਵਾਜ਼ੇ ਭੰਨੇ ਗਏ, ਬੱਚੇ ਵੱਢੇ ਗਏ, ਮਾਸੂਮ ਬੱਚੇ ਤੱਕ ਵੱਢੇ ਗਏ।
ਹਾਂਜੀ।
ਇਹ ਉਹ ਮਹੰਤ ਨਰੈਣੂ ਵਾਲਾ ਜਿਹੜਾ ਸੀਗਾ ਨਾ, ਉਹਨੂੰ ਮਾਤ ਪਾਤੀ ਇਹਨਾਂ ਲੋਕਾਂ ਨੇ। ਇਹ ਲੋਕਾਂ ਨੇ ਮੱਸੇ ਰੰਗੜ ਨੂੰ ਮਾਤ ਪਾਈ ਹੈ ਜਿਸ ਤਰ੍ਹਾਂ ਗੁਰਦੁਆਰਾ ਅਟੈਕ ਕੀਤਾ।
ਜੀ। ਜੀ।
ਸੋ ਇਹਨਾਂ ਨੂੰ ਤਾਂ ਸਬਕ ਮਿਲੂਗਾ ਤੇ ਫੈਸਲਾ ਖਾਲਸਾ ਪੰਥ ਕਰੂਗਾ ਵੀ ਕਿਵੇਂ ਖਾਲਸਾ ਰਵਾਇਤਾਂ ਮੁਤਾਬਕ ਇਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਜਾਊਗੀ।
ਟੀਮਾ ਸਾਹਿਬ, ਇਹ ਪੁਰਾਣੇ ਸਮੇਂ ਨੂੰ ਦੁਬਾਰਾ ਦੁਹਰਾਉਣਾ ਚਾਹੁੰਦੇ ਨੇ ਇਹ ਲੋਕ ਜਿਹੜੇ ਹੈਗੇ ਨੇ ਸ਼ਰਾਰਤੀ ਲੋਕ?
ਰਾਮਤਨ ਸਿੰਘ ਬਿਲਕੁਲ, ਇਹ ਸ਼ਰਾਰਤੀ ਲੋਕ ਨਹੀਂ ਜੀ, ਬੀਜੇਪੀ ਹੈ, ਇਹ ਸੰਘ ਦੇ ਲੋਕ ਹੈ, ਇਹ ਬੀਜੇਪੀ ਦੇ ਗੁੰਡੇ ਲੋਕ ਹੈਗੇ ਜਿਹੜੇ ਹਮਲਾ ਕਰ ਰਹੇ ਹੈ। ਨਹੀਂ ਤਾਂ ਹੋ ਸਕਦਾ ਕੋਈ ਹਮਲਾ ਹੋ ਜੀ ਇਸ ਤਰ੍ਹਾਂ?
ਜੀ ਜੀ। ਹੂੰ।
ਬਗੈਰ ਸ਼ਾਇਦ ਹਮਲਾ ਹੋ ਹੀ ਨਹੀਂ ਸਕਦਾ। ਕਰਨਾਲ ਤੋਂ ਚੱਲ ਕੇ ਆਇਆ ਜੀ ਨਿਹੰਗ, ਜੇ ਧਾਰਾ 144 ਲੱਗੀ ਹੈ, ਸਭ ਕੁਝ ਲੱਗੇ ਤੇ ਬਾਵਜੂਦ ਹਮਲਾ ਹੋਇਆ, ਤੇ ਕੀ ਸਾਬਤ ਕਰਦਾ ਹੈ ਇਹ ਲੋਕਾਂ ਦਾ ਮਨਸ਼ਾ ਕੀ ਹੈ?
ਬਿਲਕੁਲ ਜੀ। ਜੀ ਜੀ।
ਦੱਸੋ, ਕਿਹੜਾ ਨਿਹੰਗ ਹੈ ਬੀਬੀਆਂ ਤੇ ਮਾਸੂਮ ਬੱਚਿਆਂ ਤੇ ਵਾਰ ਕਰੂਗਾ?
ਹੂੰ।
ਕਿਹੜੇ ਨਿਹੰਗ ਹੈ ਸੁੱਤੇ ਪਏ ਤੇ ਵਾਰ ਕਰੂਗਾ?
ਬਿਲਕੁਲ ਜੀ।
ਇਹ ਨਿਹੰਗਾਂ ਦੇ ਕੰਮ ਨਹੀਂ ਜੀ, ਇਹ ਪੰਥ ਦੋਖੀਆਂ ਦੇ ਬਹਿਰੂਪੀਆਂ ਦੇ ਕੰਮ ਹੈਗੇ ਆ ਜਿਹੜੇ ਬਾਣੇ ਪਾ ਕੇ ਬੈਠੇ ਆ।
ਜੀ। ਹੂੰ।
ਜੇ ਜ਼ਰੂਰਤ ਸੀਗੀ ਉਦੋਂ ਆਏ, ਭੱਜੇ ਕਿਉਂ ਸੀ ਫਿਰ? ਜਦੋਂ ਦਿਨੇ ਆਏ ਸੀ ਚੱਲ ਕੇ ਗੋਲੂ ਵਾਲੇ ਗੁਰਦੁਆਰਾ ਹਮਲਾ ਕਰਨ ਵਾਸਤੇ ਮੰਦਿਰ ਤੋਂ ਚੱਲ ਕੇ, ਪਰ ਭੱਜਦੇ ਨਾ, ਖੜਦੇ ਉੱਥੇ ਫਿਰ
ਹਾਂਜੀ। ਬਿਲਕੁਲ ਸਾਹਮਣਾ ਕਰਦੇ ਫਿਰ।
ਸਾਹਮਣਾ ਕਰਦੇ। ਹੁਣ ਚੋਰੀ ਛਿਪੇ ਰਾਤ ਨੂੰ 3 ਵਜੇ ਕੰਧਾਂ ਟੱਪ ਕੇ ਆਏ ਹੋ, ਮਾਸੂਮ ਬੱਚਿਆਂ ਦੇ ਸੁੱਤੇ ਪਏ ਤੇ ਕਿਰਪਾਨਾਂ ਮਾਰੀ ਜਾਂਦੇ ਹੋ, ਬੱਚੇ ਖੂਨ ਦੀ ਉਲਟੀਆਂ ਕਰ ਰਹੇ ਹੈ।
ਆ ਪਿੱਠ ਪਿੱਛੇ ਵਾਰ ਤੋਂ ਕੋਈ ਵੀ ਕਰ ਸਕਦਾ ਟੀਮਾ ਸਾਹਿਬ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਸੋ ਟੀਮਾ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਵੀ ਅਕਾਲ ਤਖਤ ਸਾਹਿਬ ਨੂੰ ਅਸੀਂ ਚਿੱਠੀਆਂ ਵੀ ਲਿਖੀਆਂ, ਮੇਲਾਂ ਵੀ ਕੀਤੀਆਂ, ਮੀਟਿੰਗਾਂ ਵੀ ਕੀਤੀਆਂ, ਫਿਰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਟੈਂਡ ਕੀ ਹੈਗਾ ਹੁਣ ਤੁਹਾਡੇ ਮੁੱਦੇ ਤੇ?
ਅਸੀਂ ਦੇਖੋ ਜੀ, ਅਕਾਲ ਤਖਤ ਸਾਹਿਬ ਤੇ ਬੜਾ ਧਾਮੀ ਸਾਹਿਬ ਨੇ ਬਿਆਨ ਦੇ ਦਿੱਤਾ, ਬਿਲਕੁਲ ਧਾਮੀ ਸਾਹਿਬ ਠੋਕ ਕੇ ਸਟੈਪ ਲਿਆ।
ਜੀ।
ਠੀਕ ਹੈ, ਦਮਦਮਾ ਸਾਹਿਬ ਨੇ ਠੋਕ ਕੇ ਸਟੈਪ ਲਿਆ ਜੀ ਗੱਲ ਤੇ ਆ ਕੇ।
ਹਾਂਜੀ।
ਮਨਜੀਤ ਸਿੰਘ ਜੀਕੇ ਹੋਰਾਂ ਨੇ, ਸਾਰੀ ਜਥੇਬੰਦੀਆਂ ਨੇ, ਵਾਰਿਸ ਪੰਜਾਬ ਵਾਲਿਆਂ ਨੇ, ਸਰਬਜੀਤ ਸਿੰਘ ਐਮਪੀ ਨੇ, ਹੋਰ ਜਥੇਬੰਦੀਆਂ ਨੇ ਬੜਾ ਸਖਤ ਸਟੈਂਡ ਲਿਆ ਇਹਦੇ ਬਾਰੇ।
ਜੀ।
ਧਿਆਨ ਸਿੰਘ ਮੰਡ ਦਾ ਵੀ, ਆਪਣਾ ਅਮਰੀਕ ਸਿੰਘ ਨਾਲੇ ਸਭ ਦੇ ਫੋਨ ਆਏ ਆ।
ਅੱਛਾ ਜੀ। ਜੀ।
ਪਰ ਸਾਡੀ ਨਾ ਜਦ ਤੱਕ ਅਕਾਲ ਤਖਤ ਸਾਹਿਬ ਗੱਲ ਨਹੀਂ ਹੋ ਰਹੀ, ਅਸੀਂ ਲਗਾਤਾਰ ਫੋਨ ਕਰ ਰਹੇ ਹਾਂ, ਫੋਨ ਨੋ ਰਿਪਲਾਈ ਉਹਨਾਂ ਦਾ। ਸ਼ਾਇਦ ਉਹ ਰਾਂਚੀ ਬੈਠੇ ਆ ਕਿਤੇ ਕੋਈ ਪ੍ਰੋਗਰਾਮ ਤੇ।
ਜੀ।
ਅਸੀਂ ਤਖਤ ਸਾਹਿਬ ਤੇ ਮੈਸੇਜ ਕਨਵੇ ਕਰਤਾ, ਉਹਨਾਂ ਦੇ ਪੀਏ ਬਗੀਚਾ ਸਿੰਘ ਨੂੰ ਮੈਸੇਜ ਕਨਵੇ ਕਰਤਾ ਸਾਰਾ।
ਜੀ।
ਠੀਕ ਹੈ ਨਾ ਜੀ। ਪਰ ਇੱਕ ਗੱਲ ਇਹ ਨਿਸ਼ਚਿਤ ਹੈ, ਅਸੀਂ ਕਦੇ ਵੀ ਗੁਰਦੁਆਰੇ ਬੀਜੇਪੀ ਦੇ ਕਬਜ਼ੇ 'ਚ ਨਹੀਂ ਰਹਿਣ ਦਾਂਗੇ।
ਜੀ। ਟੀਮਾ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜਿਸ ਤਰ੍ਹਾਂ ਜਥੇਬੰਦੀਆਂ ਸਿੱਖ ਕੌਮ ਦੀਆਂ ਬਹੁਤ ਜ਼ਿਆਦਾ ਹੈਗੀਆਂ ਨੇ, ਦਲ ਸੰਸਥਾਵਾਂ ਹੈਗੇ ਨੇ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਨਾਲ ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਖੜਨਗੇ ਤੁਹਾਡੇ ਨਾਲ ਅਗਲੇ ਸਮੇਂ 'ਚ?
ਭਾਈ ਜੀ, ਅਸੀਂ ਕਹਿੰਦੇ ਹਾਂ ਸਾਡੇ ਨਾਲ ਨਾ ਖੜੋ, ਅਸੀਂ ਗੁਰੂ ਸਿਧਾਂਤ ਦੀ ਗੱਲ ਕਰ ਰਹੇ ਹਾਂ।
ਜੀ।
ਜਿਹਨੂੰ ਪੰਥਕ ਦਰਦ ਹੈ, ਗੁਰੂ ਨਾਲ ਪਿਆਰ ਹੈ, ਗੁਰੂ ਧਾਮਾਂ ਨਾਲ ਪਿਆਰ ਹੈ, ਉਹ ਖੜਨਗੇ। ਜਿਹੜੇ ਸਰਕਾਰ ਦੇ ਗੋਲੇ ਪੀਲੇ ਹੈਗੇ ਆ, ਜਿਹੜੇ ਸਰਕਾਰ ਦੇ ਝੋਲੀ ਚੁੱਕ ਹੈਗੇ ਆ, ਚੱਪਲੀ ਚੱਟ ਹੈਗੇ ਆ, ਉਹ ਨਾ ਕਰਨ, ਸਾਨੂੰ ਉਹਨਾਂ ਦੀ ਪਰਵਾਹ ਵੀ ਨਹੀਂ ਹੈ।
ਜੀ। ਹਾਂਜੀ। ਜੀ ਜੀ।
ਬਾਬਾ ਬੋਤਾ ਸਿੰਘ ਗਰਜਾ ਸਿੰਘ ਹਜ਼ਾਰਾਂ ਤੋਂ ਦੋ ਬੰਦੇ ਸੀਗੇ, ਸੁੱਖਾ ਸਿੰਘ ਮਹਿਤਾਬ ਸਿੰਘ ਦੋ ਬੰਦੇ ਸੀਗੇ, ਭਾਈ ਜਿੰਦਾ ਤੇ ਭਾਈ ਸੁੱਖਾ ਦੋ ਬੰਦੇ ਸੀਗੇ, ਦਿਲਾਵਰ ਸਿੰਘ ਰਾਜੋਆਣਾ ਦੋ ਬੰਦੇ ਸੀਗੇ।
ਹਾਂਜੀ। ਬਿਲਕੁਲ ਸਹੀ ਗੱਲ ਹੈ। ਹੂੰ। ਜੀ ਜੀ।
ਸਾਡਾ ਬੜਾ ਗੌਰਵਮਈ ਵਿਰਸਾ, ਸਾਨੂੰ ਇਹ ਜਿਹੜੀ ਗੀਦਿਆਂ ਦੀ ਭੀੜ ਨਹੀਂ ਚਾਹੀਦੀ ਸਾਨੂੰ ਆ ਕੇ।
ਜੀ ਜੀ।
ਸ਼ੇਰਾਂ ਦੀ ਕੌਮ ਹੈ, ਗੱਜ ਵੱਜ ਕੇ ਨਿਤਰਾਂਗੇ ਮੈਦਾਨ 'ਚ।
ਬਿਲਕੁਲ ਜੀ ਬਿਲਕੁਲ। ਟੀਮਾ ਸਾਹਿਬ, ਇੱਕ ਸਵਾਲ ਹੈ।
ਠੀਕ ਹੈ ਨਹੀਂ ਨਾ ਇਸ ਗੱਲ ਦਾ ਭੈ ਵੇ ਘੱਟ ਗਿਣਤੀ, ਸਾਨੂੰ ਆਸ ਨਹੀਂ, ਦ੍ਰਿੜ ਵਿਸ਼ਵਾਸ ਹੈ ਕਿ ਪੰਥ ਦੀ ਸਾਰੇ ਜਥੇਬੰਦੀਆਂ ਜਿਹੜੀ ਪੰਥਕ ਨੂੰ ਪਿਆਰ ਕਰਦੀਆਂ, ਧਰਮ ਨੂੰ ਪਿਆਰ ਕਰਦੀਆਂ, ਉਹ ਇਸ ਮੁੱਦੇ ਤੇ ਸਾਡਾ ਸਾਥ ਦੇਣਗੀਆਂ, ਕੌਮ ਦਾ ਸਾਥ ਦੇਣਗੀਆਂ।
ਜੀ ਜੀ।
ਗੱਲ ਕੌਮ ਦੀ ਹੈ, ਗੱਲ ਰਾਸ਼ਟਰ ਸਿੱਖਾਂ ਦੀ ਨਹੀਂ ਹੈ।
ਜੀ।
ਇਹ ਹਰ ਘਰ ਤੇ ਅਟੈਕ ਹੋਣਗੇ, ਹਰ ਗੁਰਦੁਆਰੇ ਅਟੈਕ ਹੋਣਗੇ।
ਜੀ ਜੀ।
ਜਿੱਥੇ ਗੁਰੂ ਪੰਥ ਦੀ ਗੱਲ ਚੱਲੂ, ਗੁਰੂ ਗ੍ਰੰਥ ਦੀ ਗੱਲ ਚੱਲੂਗੀ, ਇਹ ਲੋਕ ਉੱਥੇ ਅਟੈਕ ਕਰਨਗੇ।
ਬਿਲਕੁਲ ਜੀ ਬਿਲਕੁਲ।
ਮਤ ਸੋਚੇ, ਜੇ ਘਰ 'ਚ ਅੱਗ ਲੱਗੀ ਤੇ ਹਰ ਘਰ 'ਚ ਜੱਤ ਆਊਗਾ। ਇਹ ਸਿੱਖਾਂ ਨੂੰ ਹਮੇਸ਼ਾ ਸਮਝਣਾ ਚਾਹੀਦਾ, ਜਥੇਬੰਦੀ ਸਮਝਣਾ ਚਾਹੀਦਾ, ਇਹ ਕਰਨੀ ਛੱਡੂਗਾ।
ਟੀਮਾ ਸਾਹਿਬ ਜੀ, ਮੈਂ ਸਵਾਲ ਕਰਦਾ ਵੀ ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈਗੀ ਹੈ, ਫਿਰ ਜਦੋਂ ਸਿੱਖ ਮੰਦਰਾਂ ਤੇ ਇਹੋ ਜਿਹੇ ਹਮਲੇ ਨਹੀਂ ਕਰਦੇ, ਫਿਰ ਗੁਰਦੁਆਰਿਆਂ ਤੇ ਜਿਹੜੇ ਹਮਲੇ ਕਰਵਾਏ ਜਾ ਰਹੇ ਜਾਂ ਸਾਜ਼ਿਸ਼ ਹੈਗੀ ਹੈ, ਕਿਉਂ ਹੈ ਸਭ ਕੁਝ ਹੋ ਰਿਹਾ?
ਭਾਈ ਸਾਹਿਬ, ਸਾਨੂੰ ਬੜਾ ਸਪਸ਼ਟ ਕਿਹਾ ਗੁਰੂ ਸਾਹਿਬ ਨੇ, ਚੂੰ ਕਰ ਅਜਾਮਾ ਹਿਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਜਦੋਂ ਜ਼ੁਲਮ ਇੰਤਹਾ ਟੱਪ ਜੇ, ਸਾਡਾ ਫਰਜ਼ ਹੈ ਸਿਰ ਤੇ ਹੱਥ ਪਾ ਲਈਏ, ਤੇ ਹੁਣ ਅਸੀਂ ਸਿਰ ਤੇ ਹੱਥ ਪਾਵਾਂਗੇ, ਆਪਣੇ ਗੁਰੂ ਤੋਂ ਬਚਾਵਾਂਗੇ, ਜੋ ਮਰਜ਼ੀ ਹੋ ਜੇ।
ਜੀ ਜੀ ਹਾਂਜੀ ਜੀ ਜੀ। ਟਿੰਮਾ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ ਵੀ ਜਿਸ ਤਰ੍ਹਾਂ ਹਮੇਸ਼ਾ ਹੀ ਬੀਜੇਪੀ ਦੇ ਲੀਡਰਾਂ ਵੱਲੋਂ ਤੁਹਾਡੇ ਰਾਜਸਥਾਨ ਦੇ ਵਿੱਚ ਰੈਲੀਆਂ ਨੂੰ ਕਈ ਵਾਰੀ ਸੰਬੋਧਨ ਕਰਦੇ ਨੇ ਲੀਡਰ, ਤੇ ਇਹ ਗੱਲ ਕਹਿੰਦੇ ਨੇ ਵੀ ਗੁਰਦੁਆਰਾ ਸਾਹਿਬ ਨੂੰ ਅਸੀਂ ਉਖਾੜ ਕੇ ਸੁੱਟਾਂਗੇ, ਬਾਅਦ ਚ ਮਾਫੀ ਵੀ ਮੰਗ ਲੈਂਦੇ, ਉਸ ਤੇ ਕੀ ਕਹੋਗੇ?
ਮਹਾਰਾਜ, ਇਹ ਉਹਨਾਂ ਦੀ ਜਿਹੜੀ ਸੋਚ ਸੀਗੀ ਨਾ ਗੁਰਦੁਆਰੇ ਨੇਤਰਤਵ ਕਰਨ ਦੀ, ਉਹਨੂੰ ਇੰਪਲੀਮੈਂਟ ਕਰ ਰਹੇ ਆ।
ਜੀ ਜੀ
ਇਹ ਗੁਰਦੁਆਰੇ ਨਹੀਂ ਖਤਮ ਕਰ ਰਹੇ, ਗੁਰਦੁਆਰੇ ਦੇ ਵਿਚਾਰਧਾਰਾ ਖਤਮ ਕਰ ਰਹੇ ਆ। ਉੱਥੇ ਆਪਣੇ ਜਿਹੜੇ ਗੋਲੇ ਸਿੱਖ ਜਿਹੜੇ ਹੈਗੇ, ਗੋਲੇ ਬੀਜੇਪੀ ਦੇ ਸੰਘੀ ਨਿੱਕਲ ਵਾਲੇ, ਉਹਨਾਂ ਨੂੰ ਕਾਬਜ ਕਰਾ ਰਹੇ ਆ ਵੀ ਉਹ ਵਿਚਾਰ ਸੋਚ ਖਤਮ ਕਰ ਦਈਏ।
ਜੀ ਜੀ। ਸੋ ਟਿੰਮਾ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਗੁਰਦੁਆਰਾ ਮਹਿਤਾਬਗੜ੍ਹ ਦੇ ਵਿੱਚ ਜੋ ਕੁਝ ਹੋਇਆ ਅੱਜ ਸਵੇਰੇ 3 ਵਜੇ, ਜੋ ਇੱਕ ਨੌਜਵਾਨ ਨੂੰ ਖੂਨ ਦੀਆਂ ਉਲਟੀਆਂ ਵੀ ਲੱਗੀਆਂ ਨੇ ਤੇ ਕਈ ਸੇਵਾਦਾਰ ਜ਼ਖਮੀ ਹੋਏ ਨੇ, ਸੋ ਇਹ ਜਿਹੜੀ ਗੱਲਬਾਤ ਤੁਸੀਂ ਦਰਸ਼ਕਾਂ ਨੂੰ ਦਿੱਤੀ ਹੈ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।